ਇਹ ਉਧਮ ਸਿੰਘ ਨਗਰ ਗਲੀ ਨੰਬਰ 17 ਸਾਡੀ ਫਰਨੀਚਰ ਦੀ ਵਰਕਸ਼ਾਪ ਹੈ ਜੀ ਇਹ।
ਪੰਜ factory ਹੈ ਇਹ? ਅੱਛਾ।
ਇੱਥੇ ਬੈੱਡ ਅਲਮਾਰੀਆਂ ਬਣਾਉਣੇ ਆ, ਸੋਫੇ ਵਗੈਰਾ।
ਅੱਛਾ, ਫਿਰ ਕੀ ਹੋਇਆ?
ਤੇ ਅਚਾਨਕ ਪਤਾ ਨਹੀਂ ਹੈ, ਹਮ ਤਾਂ ਘਰੇ ਗਏ ਆ ਜੀ, ਸਾਰੇ ਬੰਦਿਆਂ ਛੁੱਟੀ ਕੀਤੀ ਹੈ, ਦਿਵਾਲੀ ਮਨਾਈ ਅੱਜ।
ਅੱਛਾ।
ਤੇ ਅਚਾਨਕ ਘਰੋਂ ਗਿਆ ਨੂੰ ਫੋਨ ਆਇਆ ਵੀ ਅੱਗ ਲੱਗ ਗਈ। ਰੱਬ ਜਾਣੇ ਜੀ ਹੁਣ ਕੀ ਹੋਇਆ, ਇਹਨੂੰ ਕੱਲ੍ਹ ਨੂੰ ਪਤਾ ਲੱਗੂਗਾ ਜੀ।
ਲੇਬਰ ਵੀ ਰਹਿੰਦੀ ਇੱਥੇ?
ਲੇਬਰ ਰਹਿੰਦੇ ਜੀ ਵਿੱਚ 6 ਬੰਦੇ ਤਾਂ ਇੱਕ ਰਹਿੰਦੇ ਜੀ, ਇੱਕ ਪਰਿਵਾਰ ਰਹਿੰਦਾ ਵਿੱਚ।
ਲੇਬਰ ਵਾਲੇ ਸੀ ਸਾਰੇ?
ਸਾਰੇ ਲੇਬਰ ਵਾਲੇ ਸਹੀ ਸਲਾਮਤ ਆ ਜੀ, ਸਹੀ ਹੈ।
ਕਿੰਨਾ ਕੁ ਨੁਕਸਾਨ ਮੰਨਦੇ ਹੋ, ਕਿੰਨਾ ਕੁ ਨੁਕਸਾਨ?
ਨੁਕਸਾਨ ਕਾਫੀ ਹੋ ਗਿਆ ਜੀ, ਨੁਕਸਾਨ ਦਾ ਨਹੀਂ ਕੋਈ ਹਿਸਾਬ ਲੱਗ ਸਕਦੇ। ਇਹ ਤਾਂ ਮੈਨੂੰ 2 ਦਿਨ ਨਹੀਂ ਹੋਏ ਗੱਡੀਆਂ ਦੀਆਂ ਮਾਲ ਮਾਲ ਲਗਾ ਕੇ ਰੱਖੇ ਨੂੰ ਦਿਵਾਲੀ ਕਰਕੇ।
ਕਿੰਨਾ ਕੁ ਮਾਲ ਮੰਗਾਇਆ ਸੀਗਾ?
ਮਾਲ ਬਹੁਤ ਮੰਗਾਇਆ ਸੀਗਾ ਜੀ, 3-4 ਟਰੱਕ ਤਾਂ ਮੈਂ ਮਾਲ ਸਾਗਵਾਨ ਲੱਕੜ ਦੇ ਮੰਗਾ ਰੱਖਿਆ ਜੀ।
ਜੀ ਆ ਨਾਲ ਫਰਨੀਚਰ factory ਆ ਆਪਣੇ ਰਿਹਾਇਸ਼ੀ ਏਰੀਏ ਦੇ ਵਿੱਚ, ਤਾਂ ਇਹਦੇ ਕਰਕੇ ਇੱਥੇ ਅੱਗ ਲੱਗ ਗਈ। ਸਾਰਾ ਸਾਡਾ ਮਕਾਨ ਦਾ ਸਾਰਾ ਨੁਕਸਾਨ ਹੋ ਗਿਆ, ਸਮਾਨ ਬਾਹਰ ਕੱਢੀ ਬੈਠੇ ਆ। ਸੋ ਛੋਟੇ ਛੋਟੇ ਬੱਚੇ ਆ ਵੀ ਕੱਲ੍ਹ ਨੂੰ ਕੋਈ ਵੱਡੀ ਵਾਰਦਾਤ ਹੋ ਸਕਦੀ ਹੈ। ਤਾਂ ਨੁਕਸਾਨ ਜੀ ਸਾਰੀਆਂ ਕੰਧਾਂ ਪਾਟੀਆਂ, ਛੱਤਾਂ ਪਾਟੀਆਂ ਜੀ ਸਾਡੀਆਂ ਅੱਗ ਦੇ ਨਾਲ।
ਕਿਸ ਤਰ੍ਹਾਂ ਦਾ ਹੋਇਆ ਨੁਕਸਾਨ?
ਹੋਰ ਸਮਾਨ ਦਾ ਨੁਕਸਾਨ ਤਾਂ ਨਹੀਂ ਹੋਇਆ?
ਸਮਾਨ ਦਾ ਨੁਕਸਾਨ ਕੋਈ ਨਹੀਂ ਹੋਇਆ ਜੀ, ਮਕਾਨ ਸਾਰਾ ਕੰਡਮ ਹੋ ਗਿਆ ਸਾਡਾ, ਡਿੱਗਣ ਦੇ ਤਾਰ 'ਤੇ ਆ ਗਿਆ ਸਾਰਾ ਮਕਾਨ।
ਕੀ ਲੱਗਦਾ ਇਹ factory ਜਿਹੜੀ ਰਿਹਾਇਸ਼ੀ ਏਰੀਏ 'ਚ ਲੱਗੀ ਹੋਈ ਹੈ, ਕੀ ਠੀਕ ਲੱਗਦਾ?
ਬਹੁਤ ਗਲਤ ਹੈ ਜੀ। ਅਸੀਂ ਪਹਿਲਾਂ ਵੀ ਇੱਥੇ ਕਿਹਾ ਸੀ ਵੀ ਰਿਹਾਇਸ਼ੀ ਏਰੀਏ 'ਚ ਪਹਿਲੀ ਵਾਰ factory ਹੋਣੀ ਨਹੀਂ ਚਾਹੀਦੀ, ਤਾਂ ਇਹ ਕਾਨੂੰਨ ਦੇ ਅਧਿਕਾਰ ਨਾਲ ਗਲਤੀ ਹੈ। ਇਹਨਾਂ ਨੂੰ ਕਾਨੂੰਨ ਨੂੰ ਸਾਡੀ ਪ੍ਰਸ਼ਾਸਨ ਨੂੰ ਰਿਕੁਐਸਟ ਹੈ ਵੀ ਇਹਨੂੰ ਇੱਥੋਂ ਬੰਦ ਕਰਾਇਆ ਜਾਵੇ, ਚੁਕਾਇਆ ਜਾਵੇ। ਦੂਜੀ ਵਾਰੀ ਅੱਗ ਦਾ ਚਾਂਸ ਹੋ ਗਿਆ ਇਹੀ factory 'ਚ।
ਫਿਰ ਕੀ ਮੰਗ ਕਰਦੇ ਤੁਸੀਂ? ਤੁਹਾਡਾ ਨੁਕਸਾਨ ਹੋਇਆ ਜਿਹੜਾ?
ਸਾਡੀ ਮੰਗ ਇਹ ਹੈ ਜਿਹੜਾ ਸਾਡਾ ਨੁਕਸਾਨ ਹੋਇਆ, ਸਾਡਾ ਨੁਕਸਾਨ ਦਾ ਜਿੰਨਾ ਵੀ ਭਰਾਈ ਹੈਗੀ ਹੈ ਪੈਸਾ ਉਹਨਾਂ ਦਿੱਤਾ ਜਾਵੇ ਜੀ।
ਜੇ ਦੇਖਿਆ ਜਾਵੇ ਤੇ ਦੂਸਰੀ ਵਾਰੀ ਅੱਗ ਲੱਗੀ, ਇੱਕ ਵਾਰੀ ਪਹਿਲਾਂ ਵੀ ਲੱਗ ਗਈ।
ਹਾਂਜੀ, ਇਹ ਦੂਸਰੀ ਵਾਰੀ ਅੱਗ ਲੱਗੀ ਹੈ ਜੀ। ਪਹਿਲਾਂ ਵੀ ਬਹੁਤ ਅੱਗ ਲੱਗੀ ਸੀ, ਉਦੋਂ ਵੀ ਫਾਇਰ ਬ੍ਰਿਗੇਡ ਨਾਲ ਬੁਝਾਈਆਂ, ਹੁਣ ਵੀ ਫਾਇਰ ਬ੍ਰਿਗੇਡ ਨਾਲ ਬੁਝਾਇਆ। ਸਾਰਾ ਮਕਾਨ ਸਾਡਾ ਗਿਆ ਜੀ। ਅੰਦਰ ਇਹਨਾਂ ਸਿਲੰਡਰ ਪਏ ਸੀ, ਨਾ ਜਾਣੇ ਕੋਈ ਸਿਲੰਡਰ ਫਟ ਜਾਂਦਾ ਇੱਥੇ ਤਾਂ ਹੋਰ ਵੀ ਬਹੁਤ ਮਕਾਨਾਂ ਦਾ ਨੁਕਸਾਨ ਹੋਣਾ ਸੀ, ਪਬਲਿਕ ਦਾ ਨੁਕਸਾਨ ਹੋਣਾ ਸੀ। ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਤਾਂ ਸਾਡੀ ਇਹੀ ਮੰਗ ਹੈ ਜੀ, ਇਹ factory ਤੇ ਬੰਦ ਕਰਾਈ ਜਾਵੇ ਰਿਹਾਇਸ਼ੀ ਏਰੀਏ 'ਚੋਂ, ਜੋ ਸਾਡਾ ਨੁਕਸਾਨ ਹੋਇਆ।
ਤੇ ਸਾਨੂੰ ਜਿਵੇਂ ਹੀ ਸੂਚਨਾ ਮਿਲੀ ਕਿ ਉਧਮ ਸਿੰਘ ਨਗਰ ਦੇ ਵਿੱਚ ਗਲੀ ਨੰਬਰ 17 ਦੇ ਵਿੱਚ ਇੱਕ ਪਲਾਈ factory, ਜਿੱਥੇ ਕਿ ਬੈੱਡ ਵਗੈਰਾ ਵੀ ਬਣਦੇ ਨੇ, ਉੱਥੇ ਅੱਗ ਲੱਗੀ ਹੈ। ਤੇ ਨਾਲ ਦੀ ਨਾਲ ਉਸੇ ਟਾਈਮ ਅਸੀਂ ਆਊਟ ਆਫ ਸਟੇਸ਼ਨ we fire tender ਲਗਾ ਰੱਖੇ ਸੀ, ਇੱਕ ਉਹਨਾਂ ਨੂੰ ਰਵਾਨਾ ਕੀਤਾ। ਨਾਲ ਦੀ ਨਾਲ ਅਸੀਂ ਜਿਹੜਾ ਨਵਾਂ ਸਾਨੂੰ ਗੌਰਮੈਂਟ ਵੱਲੋਂ ਬਾਊਜ਼ਰ ਮਿਲਿਆ, ਜਿਹਦਾ ਕਿ 14,000 ਲੀਟਰ ਕਪੈਸਿਟੀ ਹੈ, ਉਹ ਵੀ ਨਾਲ ਦੀ ਨਾਲ ਭੇਜਤਾ। ਇੱਕ ਆਪਦੀ ਫਾਇਰ ਟੈਂਡਰ ਹੋਰ ਅਤੇ ਉਸ ਦੇ ਨਾਲ ਹੀ ਮੈਂ QRV ਤੇ ਵੀ ਇੱਥੇ ਮੌਜੂਦ ਹਾਂ ਜੀ। ਇਸ time situation under of control ਹੈ ਜੀ।
ਕਿੰਨੀਆਂ ਗੱਡੀਆਂ fire ਟੈਂਡਰ ਦੀਆਂ ਭੇਜੀਆਂ ਗਈਆਂ?
ਆਪਣੇ ਕੋਲੇ ਜੀ ਇਸ ਟਾਈਮ 10 fire ਟੈਂਡਰ ਨੇ ਜੀ।
ਨਹੀਂ, ਇੱਥੇ ਕਿੰਨੀਆਂ ਭੇਜੀਆਂ ਗਈਆਂ ਜੀ?
ਇੱਥੇ ਅਸੀਂ ਟੋਟਲ 5 ਭੇਜੀਆਂ ਜੀ।
ਪਤਾ ਲੱਗਾ ਵੀ ਇਹ ਅੱਗ ਕਾਸ ਨਾਲ ਲੱਗੀ ਹੈ ਜੀ ਕੋਈ?
ਇਹ ਹਲੇ ਤਾਂ ਪਤਾ ਨਹੀਂ ਚੱਲਿਆ ਜੀ, ਥੋੜ੍ਹਾ ਜਿਹਾ ਬੁਝਾ ਲਈਏ, ਉਸ ਤੋਂ ਬਾਅਦ ਅਸੀਂ ਜਾਂਚ ਪੜਤਾਲ ਕਰਕੇ ਆਪ ਜੀ ਨੂੰ ਜ਼ਰੂਰ ਦੱਸਾਂਗੇ ਜੀ।
ਹੁਣ ਅੱਗ ਕੰਟਰੋਲ ਚ ਆਈ?
ਹਾਂਜੀ, ਕੰਟਰੋਲ 'ਚ ਹੈ ਜੀ, ਔਰ ਗੱਡੀਆਂ ਵਰਕ ਵੀ ਕਰ ਰਹੀਆਂ ਜੀ।
ਤੇ ਸਾਨੂੰ ਇਤਲਾਹ ਮਿਲੀ ਵੀ ਇੱਥੇ ਕੋਈ factory ਹੈਗੀ ਫਰਨੀਚਰ ਦੀ, ਉੱਥੇ ਅੱਗ ਲੱਗੀ। ਅਸੀਂ ਫੌਰਨ ਇੱਥੇ ਪਹੁੰਚੇ ਹੈਗੇ ਤੇ ਫਾਇਰ ਬ੍ਰਿਗੇਡ ਨੂੰ ਕਾਲ ਕੀਤਾ, ਫਾਇਰ ਬ੍ਰਿਗੇਡ ਵੀ ਆ ਗਈ ਹੈ ਔਰ ਜਿਹੜੇ ਆਸ-ਪਾਸ ਦੇ ਲੋਕ ਹੈ ਜਿਹੜੇ ਉਹ ਬੜੀ ਉਸ ਨਾਲ ਮਦਦ ਕਰ ਰਹੇ ਹੈਗੇ ਤੇ ਤਕਰੀਬਨ ਤਕਰੀਬਨ ਜਿਹੜੇ ਅੱਗ ਤੇ ਕਾਬੂ ਪਾ ਲਿਆ ਗਿਆ।
ਲੇਬਰ ਪ੍ਰੇਮੀ ਵੀ ਆਏ ਹੋਏ ਵਿੱਚ?
ਹਾਂਜੀ, ਮਤਲਬ ਹਰ ਇੱਕ ਤਰ੍ਹਾਂ ਦੀਆਂ ਸੰਸਥਾਵਾਂ ਜਿਹੜੀਆਂ ਕਾਫੀ ਪਹੁੰਚੀਆਂ ਹੋਈਆਂ ਹੈਗੀਆਂ। ਤੇ ਨੁਕਸਾਨ ਬਾਰੇ ਹਜੇ ਕੋਈ ਜਾਇਜ਼ਾ ਨਹੀਂ ਕਿ ਨੁਕਸਾਨ ਉਹ ਮਾਲਕ ਆਏ ਵੇ ਹੈ, ਉਹਨਾਂ ਨਾਲ ਗੱਲਬਾਤ ਕਰਕੇ ਜੋ ਉਹ ਦੱਸਣਗੇ ਨੁਕਸਾਨ ਦਾ ਤਾਂ ਆਈਡੀਆ ਬਾਅਦ ਚ ਪਤਾ ਲੱਗੂਗਾ, ਪਰ ਇੱਕ ਵਾਰੀ ਇਹ ਅੱਗ ਤੇ ਕਾਬੂ ਪਾ ਲਿਆ ਗਿਆ ਹੈਗਾ।
ਲੱਗਦਾ ਕਿੰਨਾ ਕੁ ਨੁਕਸਾਨ ਹੈ ਲੱਗਦਾ ਜੀ?
ਕੀ ਲੱਗਦਾ ਹੈ ਵੀ ਇਹ ਅੱਗ ਕਿਸ ਤਰ੍ਹਾਂ ਲੱਗੀ ਹੋਵੇ?
ਅੱਗ ਦੇਖੋ ਜੀ, ਇਹ ਸਾਰਾ ਉੱਪਰੋਂ ਤਾਂ ਕਵਰ ਹੈਗਾ, ਸ਼ਾਰਟ ਸਰਕਟ ਹੋ ਸਕਦਾ ਹੈਗਾ ਕੋਈ ਇਸ ਤਰ੍ਹਾਂ, ਜਿਵੇਂ ਦਿਵਾਲੀ ਦਾ ਤਿਉਹਾਰ ਹੈਗਾ, ਮਤਲਬ ਕੋਈ ਆਤਿਸ਼ਬਾਜ਼ੀ ਵਗੈਰਾ ਇਸ ਤਰ੍ਹਾਂ ਦਾ ਤਾਂ ਨਹੀਂ ਲੱਗਦਾ ਕੋਈ। ਬਾਕੀ ਪਤਾ ਬਾਅਦ ਚ ਲੱਗੂਗਾ ਕੀ ਹੈਗਾ ਕਾਰਨ।
ਲੇਬਰ ਵੀ ਰਹਿੰਦੀ ਸੀ ਅੰਦਰ ਕੋਈ ਜਾਨੀ ਨੁਕਸਾਨ
ਹਾਂਜੀ, ਬੰਦੇ ਰਹਿੰਦੇ ਆ ਪਰ ਉਹਨਾਂ ਨੂੰ ਨਹੀਂ ਪਤਾ ਲੱਗਿਆ ਜੀ। ਬਾਅਦ ਚ ਮਤਲਬ ਉਹਨਾਂ ਨੂੰ ਜਦੋਂ ਪਤਾ ਲੱਗਿਆ ਧੂੰਆਂ ਨਿਕਲਿਆ ਹੈਗਾ, ਫਿਰ ਪਤਾ ਲੱਗਿਆ ਵੀ ਆਹ ਕੀ ਹੋ ਗਿਆ ਹੈਗਾ, ਕਿਵੇਂ ਆ।
ਜਾਨੀ ਨੁਕਸਾਨ ਤਾਂ ਨਹੀਂ ਕਿਸ ਤਰ੍ਹਾਂ ਦਾ ਕੋਈ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ।